ਔਡੀ ਸੁਨੋ ਮੈਂ ਬੋਲਦਾ ਵਿਸਥਾਰ ਨਾਲ ਨਾ ਬਿਆਨ ਕਰਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਮਿਸਰੀ ਹੈ ਅੰਮ੍ਰਿਤ ਧਾਰਾ ਹੈ ਇਸ ਬਾਣੀ ਦੇ ਵਿੱਚ ਇੱਕ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ ਬਾਣੀਆਂ ਦੇ ਬਕਾਇਦਾ ਨਾਮ ਨੇ ਜਿਵੇਂ ਪਹਿਲੀ ਬਾਣੀ ਦਾ ਨਾਮ ਹੈ ਜਪ ਜਪ ਉੱਪਰ ਜੋ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਲਿਖਿਆ ਹੋਇਆ ਇਹਦਾ ਜਪ ਨਾਲ ਕੋਈ ਮਤਲਬ ਨਹੀਂ ਹੈ ਇਹ ਤੇ ਮੰਗਲਾ ਚਰਨ ਹੈ ਗੁਰੂ ਗ੍ਰੰਥ ਸਾਹਿਬ ਦਾ ਮੰਗਲਾ ਚਰਨ ਹੈ ਜਪ ਦਾ ਮੰਗਲਾ ਚਰਨ ਹੈ ਇਹ ਜੋ ਜਪ ਬਾਣੀ ਦਾ ਨਾਮ ਹੈ ਸਤਕਾਰ ਨਾਲ ਅਸੀਂ ਕਹਿ ਦਿੰਦੇ ਆ ਜਪਜੀ ਸਾਹਿਬ ਉਹਨਤੇ ਗੌੜੀ ਸੁਖਮੰਨੀ ਮੱਲਾ ਪੰਜਵਾ ਲਿਖਿਆ ਪਰ ਅਸੀਂ ਸਤਕਾਰ ਨਾਲ ਕਹਿ ਦਿੰਦੇ ਆ ਸੁਖਮੰਨੀ ਸਾਹਿਬ ਬਾਣੀ ਦਾ ਨਾਮ ਜਪ ਹੈ ਤੇ ਜਪ ਆਰੰਭ ਹੁੰਦਾ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਇਹ ਸ਼ਲੋਕ ਹੈ ਇਹਨੂੰ ਸ਼ਲੋਕ ਦੇ ਰੂਪ ਦੇ ਸੁਖਮੰਨੀ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਵੀ ਕੀਤਾ ਹੈ ਸ਼ਲੋਕ ਆਦ ਸਚੁ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਭੀ ਸਚ ਤੁਹਾਡੇ ਵਿੱਚੋਂ ਜਿਹੜੇ ਸੁਖਮੰਨੀ ਸਾਹਿਬ ਦਾ ਜਪ ਕਰਦੇ ਹੋਣਗੇ ਪਤਾ ਹੋਵੇਗਾ ਇਹ ਸ਼ਲੋਕ ਹੈ ਜਿਵੇਂ ਉਰਦੂ ਦੀ ਸ਼ਾਇਰੀ ਦੇ ਵਿੱਚ ਕੀਤਾ ਹੁੰਦਾ ਹੈ ਨਜ਼ਮ ਹੁੰਦੀ ਹੈ ਗ਼ਜ਼ਲ ਹੁੰਦੀ ਹੈ ਰਵਾਈ ਹੁੰਦੀ ਹੈ ਇਸ ਤਰ੍ਹਾਂ ਭਾਰਤ ਦੀਆਂ ਲੋਕਲ ਬੋਲੀਆਂ ਦੇ ਜਿਹੜੀ ਸ਼ਾਇਰੀ ਆਉਂਦੀ ਹੈ ਕਵਤਾ ਆਉਂਦੀ ਹੈ ਉਹਦੇ ਵਿੱਚ ਛੰਦ ਆਉਂਦੇ ਨੇ ਸੈਂਕੜੇ ਕਿਸਮਾਂ ਦੇ ਛੰਦ ਸੈਂਕੜੇ ਕਿਸਮਾਂ ਦੇ ਛੰਦ ਤੁਸੀਂ ਦਸਮ ਗ੍ਰੰਥ ਦੇ ਵਿੱਚ ਦੇਖ ਸਕਦੇ ਹੋ ਚਾਚੜੀ ਛੰਦ ਭੋਜੰਗ ਪ੍ਰਯਾਤ ਛੰਦ ਇਕਕਰੀ ਛੰਦ ਹੈਰਾਨਗੀ ਆਉਂਦੀ ਹੈ ਭਾਰਤ ਦੇ ਵਿੱਚ ਜਿੰਨੀ ਛੰਦਾਬੰਦੀ ਹੈ ਕਵਤਾ ਦੀ ਦਸਮ ਗ੍ਰੰਥੇ ਸਾਰੀ ਮੌਜੂਦ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਨੇ ਛੰਦਾਂ ਦੇਚ ਆਪਣੇ ਖਿਆਲਾਂ ਨੂੰ ਉਜਾਗਰ ਕੀਤਾ ਹੈ। ਫੋਨੇ ਛੰਦ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇਚ ਨੇ ਗੁਰੂ ਅਰਜਨ ਦੇਵ ਜੀ ਦੇ। ਬਹੁਤ ਸਾਰੇ ਹੋਰ ਵੀ ਛੰਦ ਨੇ। ਤੋ ਸ਼ਾਇਰੀ ਕਵਿਤਾ ਦਾ ਇੱਕ ਨਮੂਨਾ ਹੈ ਛੰਦ। ਇੱਕ ਸਵਈ ਹੈ, ਇੱਕ ਕਵਿਤਾ ਹੈ, ਦੋਹਾ ਹੈ, ਸ਼ਲੋਕ ਹੈ, ਪਦਾ ਹੈ। ਔਰ ਪਦੇ ਕਈ ਤਰ੍ਹਾਂ ਦੇ। ਦੋ ਪਦੇ ਤੇ ਪਦੇ ਚੌਪਦੇ ਪੰਜ ਬਦਾ ਅਸ਼ਟਪਦੀਆਂ ਤੱਕ ਇਹ ਸ਼ਾਇਰੀ ਦਾ ਆਪਣਾ ਢੰਗ ਹੈ ਕਵਿਤਾ ਦਾ ਆਪਣਾ ਢੰਗ ਹੈ ਆਹ ਦਾ ਸੱਚ ਜੁਗਾਦ ਸੱਚ ਅਗਰ ਕੋਈ ਸ਼ਾਇਰੀ ਦੀ ਮਾਸ ਰੱਖਦਾ ਹੈ ਕਵਿਤਾ ਦੀ ਸੂਝ-ਬੂਝ ਰੱਖਦਾ ਹੈ ਸਿੱਖ ਜਗਤ ਦੇ ਚ ਬਹੁਤ ਵੱਡੀ ਕਮਜ਼ੋਰੀ ਹੈ ਜਿਸ ਚੀਜ਼ ਨੂੰ ਬੰਦਾ ਜਾਣਦਾ ਨਹੀਂ ਪਤਾ ਨਹੀਂ ਉਹਦੇ ਚ ਵੀ ਗੁੱਥਮ-ਗੁੱਥਾ ਹੁੰਦਾ ਬੈਸਮਵਾਜ਼ਾ ਕਰਦਾ ਹੈ ਇਹੀ ਕਾਰਨ ਸਿੱਖ ਧਰਮ ਦਾ ਵਿਕਾਸ ਰੁਕ ਗਿਆ ਹੈ ਪ੍ਰਚਾਰ ਤੇ ਰੁਕੇ ਹੋਇਆ ਹੈ ਕਿਉਂਕਿ ਪ੍ਰਚਾਰ ਕਰਨਾ ਤੇ ਸਿੱਖ ਕੌਮ ਨੂੰ ਆਇਆ ਹੀ ਨਹੀਂ। ਕਿ ਤੇ ਜਿਸ ਮੁਲਕ ਦੇ ਚ ਰਹਿੰਦੇ ਹਨ ਉੱਥੇ ਵੀ ਆਪਣੀ ਪਛਾਣ ਨਹੀਂ ਕਰਾ ਸਕੇ ਕਿ ਅਸੀਂ ਸਿੱਖਾਂ ਗੁਰੂ ਨਾਨਕ ਦੇ ਸਿੱਖਾਂ ਤੇ ਗੁਰੂ ਨਾਨਕ ਨੇ ਆਖਿਆ ਕਿ ਇਹ ਜਗਤ ਨੂੰ ਨਹੀਂ ਦੱਸ ਸਕਿਆ ਸੀ। ਇਹ ਵੀ ਮਰਜ਼ ਕਰਦੇ ਹਨ। ਇਸ ਮਾਮਲੇ 'ਚ ਅਸੀਂ ਬਿਲਕੁਲ ਪਛੜੇ ਹੋਇਆ ਬਿਲਕੁਲ ਪਛੜੇ ਆ ਨਾ ਖੁਦ ਸਮਝਿਆ ਨਾ ਜਗਤ ਨੂੰ ਸਮਝਾਇਆ। ਉਹ ਜਤੀ ਸਮਰਖਾਨ ਬਣਿਆ ਉਹ ਪੈਸੇ ਮਵਾਸੇ ਦੇ ਚਲਣ ਦੇ ਝਗੜਨ ਦੇ ਚ ਖੈਰ ਮੁਖਤਸਰ میں عرض ਕਰਾਂ ਸ਼ਾਇਰੀ ਦੇ અનંત ਨਮੂਨੇ ਨੇ ਆਦ ਸੱਚ ਜੁਗਾਦ ਸੱਚ ਐ ਵੀ ਸੱਚ ਨਾਨਕ ਹੋਸੀ ਵੀ ਸੱਚੇ ਸ਼ਲੋਕ ਹੈ ਪਹਿਲਾ ਸ਼ਲੋਕ ਇਹਨੂੰ ਉਪਕਰਮ ਕਹਿੰਦੇ ਨੇ ਸ਼ੁਰੂਆਤ ਦੀ ਉਪਮਾ ਇਹ ਸਭ ਲੋਕ ਅਖੀਰ ਦੇ ਚ ਹੈ ਪਾਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਉਪ ਸੰਗਾਰ ਹੈ ਸਮਾਪਤੀ ਦੀ ਉਪਮਾ ਵਿਚਾਰ 38 ਪੌੜੀਆਂ ਨੇ ਪਹਿਲੀ ਪੌੜੀ ਕਿਹੜੀ ਹੈ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਇਹ ਪਹਿਲੀ ਪੌੜੀ ਹੈ ਸਮਾਪਤ ਕਿੱਥੇ ਹੁੰਦੀ ਹੈ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਹੈ ਇਕ ਕੰਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਨੂੰ ਇਸ ਮੰਗਲਾ ਚਰਨ ਨੂੰ ਸਿੱਖ ਜਗਤ ਦੇ ਬਹੁਤੇ ਲੋਕ ਕਹਿੰਦੇ ਨੇ ਪਹਿਲੀ ਪੌੜੀ ਦਾ ਪਾਠ ਕਰ ਲੋ ਜੀ ਪਹਿਲੀ ਉਹ ਪੌੜੀ ਹੈ ਹੀ ਨਹੀਂ ਪਹਿਲੀ ਪੌੜੀ ਆਖੀ ਜਿੰਨੇ ਇਤਨੀ ਵੀ ਸਮਝ ਨਹੀਂ ਆਇਆ ਇਤਨਾ ਵੀ ਪਤਾ ਨਹੀਂ ਪਰ ਉਹਨਾਂ ਜੁ ਬੁਥੇਰੀਆਂ ਡਿੰਗਾ ਮਾਰਨਗੇ ਔਰ ਕਹਿਣਗੇ ਨਹੀਂ ਜੀ ਇਹ ਪੜੋ ਨਾ ਲੱਗੇ ਜਪ ਆਦ ਸੱਜੁਗਾਦਸ ਕੌਣ ਦੱਸੇ ਜਪ ਤੇ ਬਾਣੀ ਦਾ ਨਾਮ ਹੈ ਥੱਲੇ ਜਿਹੜੀ ਬਾਣੀ ਹੈ ਆਦਿ ਸਤ ਜੁਗਾਦ ਸਚੇ ਤੇ ਸਲੋਕ ਹੈ ਇੱਕ ਓੰਕਾਰ ਤੁਲੈ ਕੇ ਗੁਰ ਪ੍ਰਸਾਦ ਤਕ ਜੋ ਹੈ ਇਹ ਸ਼ਾਇਰੀ ਦੇ ਚ ਨਹੀਂ ਹੈ ਕਵਤਾ ਦੇ ਚ ਨਹੀਂ ਹੈ ਜਬਜੀ ਸਾਹਿਬ ਸੰਗੀਤ ਦੇ ਚ ਵੀ ਨਹੀਂ ਉੱਪਰ ਕੋਈ ਰਾਗ ਵੀ ਨਹੀਂ ਹੈ ਔਰ ਮੂਲ ਮੰਤਰ ਕਵਤਾ ਦੇ ਚ ਵੀ ਨਹੀਂ ਹੈ ਗੀਤ ਨਹੀਂ ਹੈ ਕਿਸ ਤਰ੍ਹਾਂ ਇਸ ਦਾ ਗੀਤ ਬਣਾਓਗੇ ਏਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੋਨੇ ਸੈਭੰ ਗੁਰ ਪ੍ਰਸਾਦ ਏਕ-ਇਕ ਅੱਖਰ ਕਿਸ ਤਰ੍ਹਾਂ ਕਵਤਾ ਨਾਲ ਜੋੜੋਗੇ ਕਵਤਾ ਨਹੀਂ ਹੈ ਸ਼ਾਇਰੀ ਨਹੀਂ ਤੁਹਾਡੇ ਵਿੱਚੋਂ ਅਗਰ ਕੋਈ ਸ਼ਾਇਰੀ ਦੀ ਮਾਸਾ ਰੱਖਦਾ ਹੈ ਕਵਤਾ ਨੂੰ ਸਮਝਦਾ ਹੈ ਇਹ ਕਵਤਾ ਨਹੀਂ ਹੈ ਪਰਮਾਤਮਾ ਦੇ ਜਿਹੜੇ ਬੁਨਿਆਦੀ ਗੁਣ ਨੇ ਜੋ ਗੁਰਨਾਣਿਕ ਦੇ ਕੰਠ ਤੋਂ ਨਿਕਲੇ ਉਹ ਸਿੱਖ ਜਗਤ ਦੇ ਵਿੱਚ ਮੰਗਲਾ ਚਰਨ ਬਣ ਗਿਆ ਹੈ ਇਸ ਵਾਸਤੇ ਇਹ ਮੰਗਲਾ ਚਰਨ ਕਿਧਰੇ ਵੱਡੇ ਰੂਪ ਵਿੱਚ ਕੌਂਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਦੇ ਚ 33 ਦਫਾ ਦਰਜ ਹੈ ਵੱਡੇ ਰੂਪੇ ਛੋਟੇ ਰੂਪੇ ਸੈਂਕੜੇ ਦਫਾ ਲੇਕਿਨ ਫਿਰ ਵੀ ਜੀ ਕਹਿਣਗੇ ਜੀ ਮੂਲ ਮੰਤਰ ਪੜੋ ਜਬ ਆਦ ਸੱਜੁਗਾਤ ਸਤ ਸੰਤ ਜੀ ਮਹਾਰਾਜ ਕਹਿੰਦੇ ਨੇ ਤੇ ਜੇ ਹੁਣ ਸੰਤ ਜੀ ਮਹਾਰਾਜ ਨੂੰ ਵਿਆਕਰਨ ਦਾ ਨਹੀਂ ਪਤਾ ਗ੍ਰੈਮਰ ਦਾ ਨਹੀਂ ਪਤਾ ਤੇ ਸ਼ਾਇਰੀ ਨੂੰ ਨਹੀਂ ਸਮਝਦੇ ਤੇ ਸਿਰਫ ਬਾਣਾ ਸੰਤ ਹੈ ਸਿਰ ਚਾਰ ਕਪੜੇ ਸੰਤ ਨੇ